ਐਜੰਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ ਗਨ ਸ਼ਾਟ 셀ਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ ਡਾਕਟਰ ਫਿਆਜ਼ ਨੇ ਨਾਲ ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟ ਸਲੇ ਅੰਦਰ ਹੀ ਆ ਔਰ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਰਵਾ ਰਹੇ ਆ ਚੈਸਟ ਦੀ ਸਕੈਨ ਕਰਵਾ ਰਹੇ ਆ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ ਕਿੰਨੇ ਬੁਲੇਟ ਇੱਕ ਹੀ ਬੁਲੇਟ ਆ ਐਂਟਰੀ ਵੂਨ ਦੇ ਇੱਕੀ ਆ ਐਗਜ਼ਿਟ ਨਹੀਂ ਹੈਗਾ ਹਾਲੇ ਹਾਂਜੀ ਆਊਟ ਆਫ ਡੇਂਜਰ ਨਹੀਂ ਕੰਡੀਸ਼ਨ ਜਿਹੜੀ ਆ ਉਹ ਲੈਸ ਕ੍ਰਿਟੀਕਲ ਇਹਨਾਂ ਦੀ ਆਊਟ ਆਫ ਡੇਂਜਰ ਨਹੀਂ ਹੈਗਾ ਹੁਣੇ ਕੰਟਰੋਲ ਦਾ ਫੋਨ ਆਇਆ ਸੀ ਕਿ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ ਤੇ ਮੈਂ ਤੇ ਅਲੌਂਗ ਵੇਜ ਮੇਰੀ ਐਸਐਟਓ ਸਦਰ ਅਸੀਂ ਉੱਥੇ ਚਾਹ ਤੇ ਰੈਸਟੋਰੈਂਟ ਤੇ ਪਹੁੰਚੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਹੈ ਉਹਨੇ ਖੁਦ ਹੀ ਆਪਣੇ ਗੋਲੀ ਚ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਵਰੋਲ ਹਸਪੀਟਲ ਦਾਖਲ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਹੈ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਹੈ ਕਿ ਜਨਤਕ ਚੱਲੀ ਹੈ ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ